ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਦਿੱਲੀ ਦੀ ਜਿੱਤ ਹੈਗੀ ਹੈ, ਉਹ ਨਾ ਕੇਵਲ ਇੱਕ ਸ਼ੁਰੂਆਤ ਹੈਗੀ ਹੈ ਸਾਡੇ ਪੰਜਾਬ ਦੇ ਲਈ ਜੋ ਰਸਤਾ ਖੁੱਲ੍ਹਿਆ ਹੈ, ਬਲਕਿ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਦਿੱਲੀ ਵਾਸੀਆਂ ਦੀ, ਜਿਨ੍ਹਾਂ ਨੇ ਸਾਡੀ ਜਿਹੜੀ ਭਾਜਪਾ ਜਿਹੜੀ ਹੈਗੀ ਸਾਡੀ ਪਾਰਟੀ, ਉਹਦੇ ਤੇ ਭਰੋਸਾ ਦਿੱਤਾ ਅਤੇ ਦਿੱਲੀ ਦੇ ਵਿੱਚ ਜਿਹੜੀ ਸਰਕਾਰ ਹੈਗੀ ਆ ਉਹ ਬਣਾਈ। ਉੱਥੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਸੀਗੀ, ਉਹਨੂੰ ਨਕਾਰਿਆ, ਜੋ ਕਿ ਝੂਠ ਅਤੇ ਫਰੇਬਾਂ ਦੀ ਸਰਕਾਰ ਸੀਗੀ, ਜਿਹਨੂੰ ਲੋਕਾਂ ਨੇ ਨਕਾਰ ਦਿੱਤਾ ਅਤੇ ਕੇਜਰੀਵਾਲ ਖੁਦ ਆਪਣੀ ਸੀਟ ਹਾਰ ਗਏ। ਇਹ ਸਾਡੇ ਲਈ ਇੱਕ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੇ ਮਾਨਨੀਯ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਰਹਿਨੁਮਾਈ ਹੇਠ ਅਸੀਂ ਆਪਣਾ ਭਾਜਪਾ ਦੇ ਜਿਹੜੇ ਕਾਰਜਕਰਤਾ ਹੈਗੇ ਆ, ਅਸੀਂ ਉਹਨਾਂ ਦੀ ਰਹਿਨੁਮਾਈ ਹੇਠ ਜੋ ਕੰਮ ਕਰਦੇ ਹਾਂ ਅਤੇ ਬੜੀ ਹੀ ਇਮਾਨਦਾਰੀ ਦੇ ਨਾਲ ਕੰਮ ਕਰਦੇ ਹਾਂ ਅਤੇ ਜੋ ਇਹ ਉਹਨਾਂ ਨੇ ਇਮਾਨਦਾਰੀ ਸਾਡੇ ਅੰਦਰ ਜੋ ਸਮਝਾਈ ਹੈ, ਜੋ ਦੱਸੀ ਹੈ ਸਾਨੂੰ, ਅਸੀਂ ਉਸੀ ਲੀਹ ਤੇ ਤੁਰ ਕੇ ਪੰਜਾਬ ਦੇ ਵਿੱਚ ਅਗਲਾ ਰਸਤਾ ਅਸੀਂ ਤੈਅ ਕਰਾਂਗੇ ਅਤੇ ਆਉਣ ਵਾਲੀ 2027 ਦੀ ਜਿਹੜੀ ਚੋਣ ਹੈਗੀ ਹੈ ਪੰਜਾਬ ਦੇ ਵਿੱਚ, ਅਸੀਂ ਮਾਨਨੀਯ ਨਰਿੰਦਰ ਮੋਦੀ ਜੀ ਦੀ ਰਹਿਨੁਮਾਈ ਹੇਠ ਸਰਕਾਰ ਬਣਾਵਾਂਗੇ ਅਤੇ ਜੋ ਵੀ ਇੱਥੇ ਝੂਠ ਫਰੇਬ ਪਿਛਲੀਆਂ ਸਰਕਾਰਾਂ ਨੇ ਖਿਲਾਰੇ ਨੇ, ਉਹਨਾਂ ਨੂੰ ਅਸੀਂ ਸੇਧ ਲਾਵਾਂਗੇ ਅਤੇ ਤਾਂ ਜੋ ਮੁੜ ਕੇ ਪੰਜਾਬ ਦੇ ਵਿੱਚ ਅਸੀਂ ਵਿਕਸਿਤ ਪੰਜਾਬ ਬਣਾ ਸਕੀਏ। ਜਿਸ ਤਰੀਕੇ ਦੇ ਨਾਲ ਮੋਦੀ ਜੀ ਨੇ ਵਿਕਸਿਤ ਭਾਰਤ ਬਣਾਇਆ, ਅਸੀਂ ਵਿਕਸਿਤ ਪੰਜਾਬ ਬਣਾਵਾਂਗੇ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।